ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਇੱਕ ਸੂਟ ਦਾ ਪ੍ਰਾਈਸ। 31 ਮਾਰਚ ਨੂੰ ਆਪਾਂ ਪ੍ਰਾਈਜ਼ ਵਿਨਰ ਅਨਾਉਂਸ ਕਰਾਂਗੇ, ਠੀਕ ਹੈ। ਇੱਕ ਜਣੇ ਨੂੰ ਮਿਲੇਗਾ ਸੂਟ, ਠੀਕ ਹੈ। ਬਹੁਤ ਪਿਆਰਾ ਜਿਹਾ ਆਪਾਂ ਸੂਟ ਦਵਾਂਗੇ। ਉਹਦੇ ਵਾਸਤੇ ਤੁਸੀਂ ਕਰਨਾ ਕੀ ਹੈ? ਤੁਸੀਂ ਕਰਨਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ YouTube channel ਤੇ, Instagram channel ਤੇ, Facebook page ਤੇ, ਠੀਕ ਹੈ ਜੀ। Ravinder fabric search ਕਰੋਗੇ ਤਾਂ ਤੁਹਾਨੂੰ ਸਾਡਾ ਚੈਨਲ ਮਿਲ ਜਾਏਗਾ। ਓਕੇ ਜੀ, ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਅੱਜ ਆਪਾਂ ਲੈ ਕੇ ਆਏ ਬਹੁਤ ਸੋਹਣੇ ਕੋਟਨ ਦੇ ਸੂਟ ਹੋਣਗੇ, ਠੀਕ ਹੈ ਜੀ। ਕੁਛ ਆਲ ਓਵਰ ਹੋਣਗੇ, ਕੁਛ ਮੈਚਿੰਗ ਹੋਣਗੇ। ਕੋਟਨ ਦਾ ਸੂਟ ਆ ਗਿਆ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆ, ਠੀਕ ਹੈ। ਬਹੁਤ ਸੋਹਣਾ ਜਿਹਾ ਪ੍ਰਿੰਟ ਹੈ ਇਹਦਾ। ਐਕਸਪੋਰਟ ਕੋਟਨ ਦਾ ਸਟੱਫ ਆਏਗਾ ਇਸ ਤਰ੍ਹਾਂ, ਠੀਕ ਹੈ। ਤੇ ਕਲਰ ਬਹੁਤ ਹੀ ਸੋਹਣਾ ਮਿਕਸ ਮੈਚ ਜਿਹਾ ਕਲਰ ਆ। ਪ੍ਰਾਈਸ ਲੱਗੇਗਾ ਜੀ ਇਹਦਾ 550 ਰੁਪਏ, ਠੀਕ ਹੈ। ਪ੍ਰਾਈਸ ਤੇ ਆਪਾਂ ਬਿਲਕੁਲ ਹੀ ਤੁਹਾਡੇ ਨਾਲੋਂ ਜ਼ਿਆਦਾ ਮੈਨੂੰ ਕਾਹਲੀ ਹੁੰਦੀ ਹੈ ਪ੍ਰਾਈਸ ਦੱਸਣ ਦੀ, ਠੀਕ ਹੈ। ਪ੍ਰਾਈਸ ਲੱਗੇਗਾ ਜੀ 550। ਬਿਲਕੁਲ ਵੀ ਆਪਾਂ ਉਹ ਰੱਖਦੇ ਨਹੀਂ ਆ ਕਿ ਹਾਂ ਰੋਕ ਕੇ ਦੱਸਾਂਗੇ, ਲੋਕਾਂ ਨੂੰ ਬਣਾ ਕੇ ਰੱਖਾਂਗੇ ਵੀਡੀਓ। ਜਿਹਨੂੰ ਸਾਡੀ ਵੀਡੀਓ ਪਸੰਦ ਆਈ, ਉਹਨਾਂ ਨੇ ਆਪੇ ਹੀ ਸਾਰੀ ਵੀਡੀਓ ਨੂੰ ਫੁੱਲ ਵਾਚ ਕਰਨਾ ਹੈ, ਠੀਕ ਹੈ। ਤੇ ਚਲੋ ਦੇਖਦੇ ਹਾਂ ਅਗਲਾ ਸੂਟ। ਹਾਂਜੀ, ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਵੀ ਕਲਰ ਬਹੁਤ ਹੀ ਪਿਆਰਾ, ਪ੍ਰਿੰਟ ਬਹੁਤ ਪਿਆਰਾ, ਛੋਟਾ ਛੋਟਾ ਜਿਹਾ ਪ੍ਰਿੰਟ ਆ, ਠੀਕ ਹੈ। ਕਲਰ ਆਏਗਾ ਜੀ ਬਲੂ, ਬਲੂ ਕਲਰ ਆ ਜਾਏਗਾ, ਲਾਈਟ ਡਾਰਕ ਕਲਰ ਦਾ ਕੰਬੀਨੇਸ਼ਨ ਆ। ਬਹੁਤ ਪਿਆਰਾ ਜਿਹਾ ਪੀਸ ਆ। 3.5 ਮੀਟਰ ਵੱਡੇ ਪਰ ਦੀ ਕੱਟ ਆਏਗੀ। ਐਕਸਪੋਰਟ ਕੋਟਨ ਦਾ ਸਟੱਫ ਹੋਏਗਾ, ਐਕਸਪੋਰਟ ਕੋਟਨ ਦਾ, ਠੀਕ ਹੈ ਜੀ। ਇਹ ਆ ਗਿਆ ਆਪਣਾ ਆਲ ਓਵਰ ਸੂਟ ਸੀ। ਤੇ ਹੁਣ ਨੈਕਸਟ ਤੁਹਾਨੂੰ ਦਿਖਾਉਂਦੇ ਆਪਾਂ। ਵਾਓ, ਕਿਆ ਫੋਇਲ ਪ੍ਰਿੰਟ ਦੀ ਸ਼ਾਈਨ ਹੈ, ਕਿਆ ਚਮਕ ਹੈ, ਹਨਾ। ਬਹੁਤ ਸੋਹਣਾ ਪੀਸ ਹੈ, ਠੀਕ ਹੈ ਜੀ। ਸਟੱਫ ਵੀ ਬਹੁਤ ਹੀ ਸੋਹਣਾ ਸੌਫਟ ਸਟੱਫ ਆਊਗਾ, ਠੀਕ ਹੈ। ਕੋਈ ਇਹੋ ਜਿਹੀ ਗੱਲ ਨਹੀਂ ਹੋਏਗੀ ਕਿ ਤੁਹਾਨੂੰ ਇਸ ਸਟੱਫ ਦੇ ਵਿੱਚ ਕੋਈ ਕਮੀ ਪੇਸ਼ੀ ਲੱਗੇਗੀ। ਬਹੁਤ ਸੋਹਣਾ ਕੂਲਾ ਜਿਹਾ ਸਟੱਫ। ਇਹ ਆਏਗੀ ਨਾਲ ਇਹਦੇ ਬਾਟਮ, ਠੀਕ ਹੈ। ਕਲਰ ਇੱਕੋ ਹੀ ਰਹਿ ਗਿਆ ਜੀ, ਮੈਰੂਨ, ਠੀਕ ਹੈ। 550 ਪ੍ਰਾਈਸ ਰਹੇਗਾ। ਸਾਰੇ ਸੂਟਾਂ ਦਾ ਅੱਜ ਵਾਲਿਆਂ ਦਾ ਪ੍ਰਾਈਸ ਹੋਏਗਾ ਜੀ 550 ਰੁਪਏ। ਲਓ ਜੀ, ਇਹ ਆ ਗਿਆ ਸ਼ਰਟ, ਸ਼ਰਟ ਆ ਗਈ ਇਹ ਵਾਲੀ, ਠੀਕ ਹੈ ਜੀ।
ਬਹੁਤ ਹੀ ਸੋਹਣਾ ਨੈਚੁਰਲ ਜਿਹਾ ਹਨਾ, ਸਮਰ ਵਾਲੇ ਨਾ ਠੰਡੇ ਠੰਡੇ ਜਿਹੇ ਕੂਲ ਕੂਲ ਜਿਹੇ ਕਲਰ ਆਏ, ਬਹੁਤ ਸੋਹਣੇ। ਇਹਦੇ ਨਾਲ ਆਏਗਾ ਪੌਂਚੇ ਤੇ ਵਰਕ, ਇਸ ਤਰ੍ਹਾਂ ਦੀ ਬਾਟਮ ਆਏਗੀ। ਵਿਦਆਊਟ ਦੁਪੱਟਾ ਸੂਟ ਹੋਣਗੇ ਅੱਜ ਦੀ ਸਾਰੀ ਵੀਡੀਓ ਦੇ, ਠੀਕ ਹੈ। ਤੇ ਪ੍ਰਾਈਸ ਸਾਰਿਆਂ ਸੂਟਾਂ ਦਾ ਰਹੇਗਾ ਜੀ 550, ਓਕੇ, 550 ਰਹੇਗਾ ਪ੍ਰਾਈਸ। ਅਲੱਗ-ਅਲੱਗ ਵੈਰਾਈਟੀ ਦੇ ਜੋ ਵੀ ਮੇਰੇ ਕੋਲ ਅਵੇਲੇਬਲ ਸੀਗੇ, ਕਿਸੇ 'ਚ ਇੱਕ ਪੀਸ ਬਚਿਆ ਹੈ, ਕਿਸੇ 'ਚ ਦੋ ਪੀਸ ਬਚੇ ਆ, ਤੇ ਆਪਾਂ ਤੁਹਾਨੂੰ ਦੇ ਦੇਣੇ ਆ 550। ਲਓ, ਇਹ ਵੀ ਬਹੁਤ ਸੋਹਣਾ, ਬਹੁਤ ਇਹਦੇ ਨਾਲ ਦੇ ਨਾ ਮੈਂ ਸੇਲ ਕਰੇ ਹੋਏ ਆ ਪਹਿਲਾਂ ਵੀ। ਤਾਂ ਇਸ ਤਰ੍ਹਾਂ ਆਏਗਾ, ਇਹ ਬਹੁਤ ਸੋਹਣਾ ਜਿਹਾ ਪੀਸ ਆ, ਬਹੁਤ ਸੋਹਣਾ ਬਣਦਾ ਹੈ। ਬੈਕ ਫਰੰਟ ਇੱਕੋ ਜਿਹੀ ਆਏਗੀ, ਜਾਮ ਕਾਟਨ ਦਾ ਸਟੱਫ ਆ, ਨਾਲ ਆਏਗੀ ਕਾਟਨ ਦੀ ਬਾਟਮ, ਠੀਕ ਹੈ, ਕਾਟਨ ਦੀ ਆਏਗੀ ਬਾਟਮ। ਪ੍ਰਾਈਸ ਸੇਮ 550। ਲਓ ਜੀ, ਨੈਕਸਟ ਪੀਸ ਆ ਗਿਆ ਆਪਣੇ ਕੋਲ, ਗੰਗਾ ਕਾਟਨ ਦਾ ਸੂਟ ਹੈ। ਕੋਈ ਜਾਮ ਕਾਟਨ ਦਾ ਹੋਏਗਾ, ਕੋਈ ਕਿਸੇ ਕਾਟਨ ਦਾ ਹੋਏਗਾ, ਕੋਈ ਕਿਸੇ ਕੋਲ। ਇਹ ਵੀ ਬਹੁਤ ਪਿਆਰਾ ਜਿਹਾ ਪੀਸ ਆ, ਇਸ ਤਰ੍ਹਾਂ ਬਹੁਤ ਲਾਈਟ ਜਿਹਾ ਕਲਰ ਆ, ਜਿਨ੍ਹਾਂ ਨੂੰ ਹਨਾ ਲਾਈਟ ਕਲਰ ਪਸੰਦ ਹੁੰਦੇ। ਵੇਖੋ ਕਿੰਨਾ ਪਿਆਰਾ ਖਿੜਿਆ ਖਿੜਿਆ ਜਿਹਾ ਕਲਰ ਲੱਗਣ ਡਿਆ। ਆਫ ਵਾਈਟ ਕਲਰ ਦੇ ਨਾਲ ਰਿਓਨ ਦੀ ਬਾਟਮ ਆਏਗੀ, ਠੀਕ ਹੈ ਜੀ, ਆਫ ਵਾਈਟ ਕਲਰ ਤੇ ਰਿਓਨ ਦੀ ਬਾਟਮ ਆਏਗੀ। 550 ਪ੍ਰਾਈਸ ਰਹੇਗਾ। ਆਲ ਇੰਡੀਆ 'ਚ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ, ਠੀਕ ਹੈ, ਜਿੱਥੇ ਮਰਜ਼ੀ ਮੰਗਵਾਓ, 550 ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਨੈਕਸਟ ਕਲਰ ਆ ਗਿਆ ਜੀ ਇਹ ਵਾਲਾ, ਕਿਆ ਹੀ ਬਾਤਾਂ ਨੇ ਵਾਲਾ ਸੂਟ ਆ। ਬਹੁਤ ਸੇਲ ਹੋਇਆ ਇਹ ਵਾਲਾ ਪੀਸ, ਬਹੁਤ ਕਲਰ ਇਹਦੇ ਵਿੱਚ ਆਏ, ਬਹੁਤ ਸਾਰੇ ਡਿਜ਼ਾਈਨ ਇਹਦੇ ਵਿੱਚ ਆਏ ਔਰ ਹਰ ਵਾਰੀ ਇਹ ਸੁਪਰ ਸੇਲ ਹੁੰਦਾ ਹੈ। ਹਲੋ, ਇਹ ਆ ਗਿਆ ਬਾਜੂ ਦਾ ਕੱਪੜਾ ਨਾਲ, ਠੀਕ ਹੈ। ਇਹ ਆ ਗਈ ਇਹਦੀ ਫਰੰਟ ਔਰ ਬੈਕ, ਔਰ ਘੇਰੇ ਦੇ ਉੱਪਰ ਮੈਰੂਨ ਕਲਰ ਦਾ ਬਾਰਡਰ, ਨਾਲ ਆਏਗੀ ਰਿਓਨ ਦੀ ਮੈਰੂਨ ਕਲਰ ਦੀ ਬਾਟਮ, ਠੀਕ ਹੈ ਜੀ। ਥੋੜਾ ਬਹੁਤਾ ਕਲਰ ਦਾ ਉੱਪਰ ਨੀਚੇ ਹੋ ਸਕਦਾ ਹੈ, ਬਟ ਤੁਸੀਂ ਨਾਲ ਜਦੋਂ ਸੂਟ ਬਣਾਓਗੇ ਸੋਹਣਾ। ਕਲਰ ਇਹਦੇ ਵਿੱਚ ਹੀ ਮੈਨੂੰ ਲੱਗਦਾ ਜ਼ਿਆਦਾ ਅਲੱਗ ਆ ਰਿਹਾ, ਵੈਸੇ ਕਲਰ ਸੇਮ ਹੀ ਹੈ, ਥੋੜਾ ਜਿਹਾ 19-21 ਦਾ ਹੋ ਜਾਂਦਾ ਹੈ। 550 ਪ੍ਰਾਈਸ ਹੈ। ਲਓ ਜੀ, ਬਲੈਕ ਕਲਰ ਆ ਗਿਆ ਜੀ, ਵਾਓ ਵਾਲਾ। ਬਲੈਕ ਕਲਰ ਤੋਂ ਬਿਨਾਂ ਤੇ ਕਲੈਕਸ਼ਨ ਹੀ ਅਧੂਰੀ ਹੈ। ਇਸ ਤਰ੍ਹਾਂ ਫਰੰਟ ਬੈਕ ਦੋਨੋਂ ਹੀ ਸੇਮ ਹੋਣਗੇ। ਇਸ ਤਰ੍ਹਾਂ ਬਹੁਤ ਸੋਹਣੇ ਖਿੜੇ ਖਿੜੇ, ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਬ੍ਰਸ਼ ਪੇਂਟਿੰਗ ਦਾ ਕੰਮ ਹੋਇਆ। ਬਹੁਤ ਸੋਹਣਾ ਸੂਟ ਆ, ਨਾਲ ਆਏਗੀ ਬਾਟਮ ਬਲੈਕ ਕਲਰ ਦੀ, ਠੀਕ ਹੈ, ਕੈਮਰਿਕ ਕਾਟਨ ਦੀ ਬਾਟਮ ਆਏਗੀ। ਪ੍ਰਾਈਸ ਜੀ ਉਹੀ ਆਪਣਾ 550, ਆਲ ਇੰਡੀਆ ਸ਼ਿਪਿੰਗ ਫ੍ਰੀ, ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ। ਸਿਰਫ 550 ਪੇ ਕਰਨੇ ਪੈਣਗੇ, ਉਹ ਤੁਸੀਂ ਪਹਿਲਾਂ ਹੀ ਕਰਨੇ ਆ, ਠੀਕ ਹੈ। ਪੇ ਤੁਹਾਨੂੰ ਗੂਗਲ ਪੇ ਤੇ ਹੀ ਕਰਨੇ ਪੈਣਗੇ। ਗੂਗਲ ਪੇ, ਫੋਨ ਪੇ, UPI ਪਿੰਨ, ਕਿਸੇ ਵੀ ਰਾਹੀਂ ਤੁਸੀਂ ਕਰ ਸਕਦੇ ਹੋ। ਲਓ ਜੀ, ਨੈਕਸਟ ਪੀਸ ਆ ਗਿਆ ਜੀ ਇਹ ਵਾਲਾ।
ਇਸ ਤਰ੍ਹਾਂ ਆਏਗੀ ਇਹਦੀ ਡਿਜ਼ਾਈਨਿੰਗ। ਇਸ ਤਰ੍ਹਾਂ ਖਿੜਿਆ ਖਿੜਿਆ ਫੁਲਵਾੜੀ ਵਾਲਾ ਕਲਰ। ਕਿਹੜਾ ਕਲਰ ਹੈ ਜੀ ਇਹ? ਗਾਜਰੀ ਜਿਹਾ ਪਿੰਕ ਕਲਰ ਹੈ ਨਾ, ਇਸ ਤਰ੍ਹਾਂ ਕਲਰ ਬਹੁਤ ਸੋਹਣਾ। ਔਰ ਇਹਦੇ ਨਾਲ ਆਏਗੀ ਇਹ ਵਾਲੀ ਬਾਟਮ। ਇਹ ਆਏਗੀ ਬਾਟਮ ਤੇ ਬਹੁਤ ਪਿਆਰਾ ਜਿਹਾ ਸੂਟ ਹੈ, ਠੀਕ ਹੈ। ਬੈਕ ਤੇ ਵੀ ਇਸ ਤਰ੍ਹਾਂ ਹੀ ਕੰਮ ਆਏਗਾ, ਇਸ ਤਰ੍ਹਾਂ ਫਰੰਟ ਤੇ ਆਏਗਾ। 550 ਰਹੇਗਾ ਇਹਦਾ ਸੂਟ ਦਾ ਪ੍ਰਾਈਸ, ਠੀਕ ਹੈ। ਹਾਂਜੀ ਜੀ, ਨੈਕਸਟ ਆਏਗਾ ਜੀ ਆਪਣਾ ਹਕੂਬਾ ਚਿਕਨ, ਠੀਕ ਹੈ। ਹਕੂਬਾ ਚਿਕਨ ਦੇ ਇੱਕ ਦੋ ਪੀਸ ਹੀ ਰਹਿ ਗਏ ਨੇ, ਬਹੁਤ ਪਿਆਰੇ ਜਿਹੇ ਪੀਸ ਨੇ ਤੇ ਫਟਾਫਟ ਫਾਸਟ ਟੂ ਫਾਸਟ ਬੁਕਿੰਗ ਕਰਿਆ ਕਰੋ। ਰਾਤ ਨੂੰ 8 ਵਜੇ ਆਪਣੀ ਵੀਡੀਓ ਆਏਗੀ, ਠੀਕ ਹੈ। 8 ਵਜੇ ਸਮਝ ਲਓ ਤੁਸੀਂ, 8 ਵਜੇ ਆਪਣੀ ਵੀਡੀਓ ਆਏਗੀ YouTube ਤੇ, 8 ਵਜੇ ਹੀ Facebook ਤੇ ਆਏਗੀ, 8 ਵਜੇ YouTube ਤੇ ਆਏਗੀ। ਹਲੋ, ਇਹ ਆ ਗਿਆ ਇਸ ਤਰ੍ਹਾਂ ਦਾ ਹਕੂਬਾ ਚਿਕਨ ਦੇ ਬਿਲਕੁਲ ਲਾਈਟ ਲਾਈਟ ਜਿਹੇ ਕਲਰ ਆ, ਬਹੁਤ ਸੋਹਣੇ ਪੀਸ ਆ। ਨਾਲ ਆਏਗਾ ਇਹ ਵਾਲੀ ਬਾਟਮ, ਨਾਲ ਤੁਸੀਂ ਇਸ ਤਰ੍ਹਾਂ ਦਾ ਦੁਪੱਟਾ ਲਓਗੇ ਤੇ ਕਿਆ ਹੀ ਬਾਤਾਂ ਸੂਟ ਬਣੇਗਾ, ਠੀਕ ਹੈ, ਕਿਆ ਹੀ ਬਾਤਾਂ। ਲਓ ਜੀ, ਦੂਸਰਾ ਕਲਰ ਆ ਗਿਆ ਇਹ ਵਾਲਾ, ਇਹ ਵੀ ਹਕੂਬਾ ਦਾ ਹੀ ਹੈ, ਠੀਕ ਹੈ। ਹਲੋ, ਮੈਂ ਨੇੜੇ ਤੋਂ ਦਿਖਾ ਦਿੰਦੀ ਆ। ਹਕੂਬਾ ਚਿਕਨ ਦਾ ਹੀ ਆਏਗਾ, ਬਹੁਤ ਸੋਹਣਾ ਜਿਹਾ ਪੀਸ ਆ, ਠੀਕ ਹੈ। ਔਰ ਨਾਲ ਆਏਗੀ ਇਹ ਵਾਲੀ ਬਾਟਮ, ਠੀਕ ਹੈ ਜੀ। ਇਸ ਤਰ੍ਹਾਂ ਆਏਗਾ ਇਹ ਵਾਲੇ ਸੂਟ ਦਾ ਪ੍ਰਿੰਟ ਔਰ ਇਸ ਤਰ੍ਹਾਂ ਆਏਗੀ ਨਾਲ ਬਾਟਮ, ਬਹੁਤ ਪਿਆਰੀ ਜੀ, ਠੀਕ ਹੈ। 550 ਰਹੇਗਾ ਪ੍ਰਾਈਸ। ਅਗਲਾ ਤੁਹਾਨੂੰ ਦਿਖਾਉਂਦੇ ਆ, ਇਹ ਵੀ ਗੰਗਾ ਕਾਟਨ ਦਾ ਹੋਏਗਾ, ਠੀਕ ਹੈ। ਕਲਰ ਡਿਜ਼ਾਈਨਿੰਗ ਬਹੁਤ ਸੋਹਣਾ, ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਬਹੁਤ ਸੋਹਣਾ ਪੀਸ ਆ। ਇਹਦੇ ਨਾਲ ਆਏਗੀ ਥੋੜੀ ਜਿਹੀ ਡਾਰਕ ਲਵੈਂਡਰ ਕਲਰ ਦੀ ਬਾਟਮ, ਲਾਈਟ ਐਂਡ dark the combination ਇਹਦੇ ਵਿੱਚ ਨਾ, ਡਾਰਕ ਕਲਰ ਹੈਗਾ, ਇਸ ਤਰ੍ਹਾਂ ਲਾਈਟ ਡਾਰਕ ਦਾ ਕੰਬੀਨੇਸ਼ਨ ਆ ਤੇ ਬਹੁਤ ਸੋਹਣੀ ਮਲਮਲ ਵਰਗੀ ਕਾਟਨ, ਬਿਲਕੁਲ ਮੱਖਣ ਮਲਾਈ ਕਾਟਨ, ਠੀਕ ਹੈ ਜੀ। 550 ਪ੍ਰਾਈਸ ਆਏਗਾ। ਨੈਕਸਟ ਚੀਜ਼ ਜਿਹੜੀ ਤੁਹਾਨੂੰ ਮੈਂ ਦਿਖਾ ਰਹੀ ਹਾਂ, ਇਹ ਆਏਗੀ ਜੀ ਐਕਸਪੋਰਟ ਕੋਟਨ, ਠੀਕ ਹੈ। ਇਹਦੇ ਪ੍ਰਿੰਟ ਵੀ ਲਾਜਵਾਬ ਹੁੰਦੇ ਆ ਔਰ ਸਟੱਫ ਵੀ ਲਾਜਵਾਬ ਹੁੰਦਾ, ਬਿਲਕੁਲ ਵਿਜ਼ੀਬਲ ਨਹੀਂ ਹੁੰਦਾ। ਭਾਰੇ ਸਟੱਫ ਦੇ ਵਿੱਚ ਕਾਟਨ ਹੁੰਦੀ, ਬਟ ਬਹੁਤ ਠੰਡੀ ਕਾਟਨ ਹੁੰਦੀ ਹੈ। ਹਲੋ ਜੀ, ਪ੍ਰਿੰਟ ਚੈੱਕ ਕਰੋ, ਅਲੱਗ ਜੇ ਯੂਨੀਕ ਜੇ ਪ੍ਰਿੰਟ ਆਉਣਗੇ ਇਸ ਤਰ੍ਹਾਂ, ਠੀਕ ਹੈ। ਇਹਨਾਂ ਤੋਂ ਤੁਸੀਂ ਨਾਈਟ ਸੂਟ ਬਣਾ ਸਕਦੇ ਹੋ, ਬੱਚਿਆਂ ਦੇ ਸੂਟ ਬਣਾ ਸਕਦੇ ਹੋ, ਬਹੁਤ ਪਿਆਰੇ ਲੱਗਦੇ ਨੇ ਬੱਚਿਆਂ ਦੇ ਸੂਟ ਬਣੇ ਹੋਏ, ਠੀਕ ਹੈ। ਹਲੋ, ਔਰ ਕੱਲੀ ਸ਼ਰਟ ਬਣਾ ਸਕਦੇ ਹੋ, ਫਰੋਕ ਬਣਾ ਸਕਦੇ ਹੋ, ਟੌਪ ਬਣਾ ਸਕਦੇ ਹੋ, ਠੀਕ ਹੈ। ਜੀਨ ਦੇ ਨਾਲ ਵੇਅਰ ਕਰ ਸਕਦੇ ਹੋ। ਇਹ ਆਏਗਾ ਇਹਦਾ ਪ੍ਰਿੰਟ, ਠੀਕ ਹੈ। ਔਰ ਇਹਦਾ ਪ੍ਰਾਈਸ ਵੀ ਲੱਗੇਗਾ ਜੀ 550 ਰੁਪਏ। ਅਗਲਾ ਇਹਦੇ ਵਿੱਚ ਆ ਗਿਆ ਪ੍ਰਿੰਟ, ਠੀਕ ਹੈ, ਤੁਸੀਂ ਸ਼ਰਟ ਦਾ ਕੱਪੜਾ ਲੈਣਾ ਹੋਏਗਾ, ਉਹ ਵੀ ਇਹਦੇ ਵਿੱਚ ਮਿਲ ਜਾਏਗਾ। ਆਹ ਲਓ, ਠੀਕ ਹੈ, ਇਸ ਤਰ੍ਹਾਂ ਸ਼ਰਟ ਦਾ ਕੱਪੜਾ ਲੈਣਾ ਹੋਵੇਗਾ, ਉਹ ਵੀ ਮਿਲ ਜਾਏਗਾ। ਤੁਸੀਂ ਸੂਟ ਦਾ ਲੈਣਾ ਹੋਵੇਗਾ, ਉਹ ਵੀ ਮਿਲ ਜਾਏਗਾ। ਸ਼ਰਟ ਦਾ ਤੁਸੀਂ 2.5 ਮੀਟਰ, ਮਤਲਬ ਇਹਦੀ 1.5 ਮੀਟਰ ਦੀ ਸ਼ਰਟ ਆਏਗੀ, ਠੀਕ ਹੈ। 1.5 ਮੀਟਰ ਦਾ ਪ੍ਰਾਈਸ 300 ਰੁਪਇਆ ਲੱਗੇਗਾ। ਬਹੁਤ ਮਹਿੰਗੇ ਸਟੱਫ, ਮਤਲਬ ਅੱਛੀ ਕੁਆਲਿਟੀ ਦਾ ਸੂਟ ਆ ਔਰ ਬਹੁਤ ਮਹਿੰਗਾ ਹੈ, 150 ਰੁਪਏ ਮੀਟਰ ਤੱਕ ਵੀ ਵਿਕਦਾ ਹੈ, ਠੀਕ ਹੈ ਜੀ। ਓਕੇ ਜੀ, 550 ਦਾ ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਜੀ ਇਹ ਵਾਲਾ, ਠੀਕ ਹੈ। ਉੱਪਰੋਂ ਸਾਰਾ ਆਏਗਾ ਆਫ ਵਾਈਟ ਔਰ ਨੀਚੇ ਇਹਦੇ ਬਹੁਤ ਸੋਹਣੀ ਜਿਹੀ ਡਿਜ਼ਾਈਨਿੰਗ ਬਣੀ ਹੋਈ ਹੈ, ਠੀਕ ਹੈ। ਇਹਦੇ ਵਿੱਚ ਵੀ ਆਪਣੇ ਕੋਲ ਥੋੜਾ ਹੀ ਪੀਸ ਰਹਿ ਗਿਆ, ਸਾਰਾ ਸਟਾਕ ਆਊਟ, ਆਉਂਦਿਆਂ ਹੀ ਸਟਾਕ ਆਊਟ ਹੋ ਗਿਆ। ਬਹੁਤ ਸੋਹਣੇ ਪੀਸ ਨੇ। ਪ੍ਰਾਈਸ ਲੱਗੇਗਾ ਜੀ ਉਹੀ 550। ਜੇ ਤੁਸੀਂ ਸ਼ਰਟ ਦਾ ਪੀਸ ਲੈਣਾ ਹੋਵੇਗਾ, ਮੀਟਰ ਜਾਂ ਜਿਸ ਤਰ੍ਹਾਂ ਵੀ ਲੈਣਾ ਹੋਵੇਗਾ, ਉਸੇ ਹਿਸਾਬ ਦਾ ਰੇਟ ਤੁਹਾਨੂੰ ਲੱਗ ਜਾਏਗਾ, ਠੀਕ ਹੈ ਜੀ। ਇਹ ਸੀਗੇ ਆਪਣੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਇੱਕ ਪਿਆਰਾ ਜਿਹਾ ਕਮੈਂਟ ਕਰਿਆ ਕਰੋ। ਤੁਹਾਡਾ ਕਮੈਂਟ ਸਾਡਾ ਹੌਸਲਾ ਵਧਾਉਂਦੇ ਨੇ, ਸਾਨੂੰ ਵਧੀਆ ਲੱਗਦੇ ਨੇ, ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। Thank you, ਧੰਨਵਾਦ।